ਪੱਕਿਆਂ ਤਰੀਕਿਆਂ ਨਾਲ ਕੰਮ ਕਰਨੇ ਸਰਕਾਰਾਂ ਦੇ ਕੰਮ ਆ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹ ਜਿਹੜੇ ਬੰਨ੍ਹ ਆ, ਇਹ ਪੱਕਿਆਂ ਤੌਰ ਤੇ ਲਾਏ ਜਾਣ। ਮੁਸ਼ਕਲਾਂ ਤੋਂ ਨਜਿੱਠਣ ਦੇ ਲਈ ਪਹਿਲਾਂ ਹੀ ਉਹ ਨੁਕਸਾਨ 'ਚ ਚੱਲ ਰਹੇ ਆ, ਉਹਨਾਂ ਨੂੰ ਫੇਰ ਇੱਦਾਂ ਦੀ ਮਾਰ ਪੈ ਜਾਵੇ। 2 ਸਾਲ ਪਹਿਲਾਂ ਵੀ ਇੱਥੇ ਇੱਦਾਂ ਹੀ ਹਾਲ ਹੋਏ ਸੀਗੇ, ਇਹ ਪਾਣੀ ਦੀ ਮਾਰ ਤੋਂ ਬਚੇ।
ਹੁਣ ਪਾਣੀ ਵਾਧੂ ਆ, ਲੈ ਲੈਣ ਸਾਡੇ ਕੋਲੋਂ।
ਲੋਕਾਂ ਦਾ ਉਹ ਨਾ ਹੋਵੇ, ਇਹਦਾ ਪੱਕਾ ਇਲਾਜ ਜ਼ਰੂਰ ਕਰਨਾ ਚਾਹੀਦਾ।
ਅਸੀਂ ਨਾ ਹੁਣੇ ਇਸ ਥਾਂ ਤੇ ਜਿੱਥੇ ਆਪਾਂ ਖੜੇ ਨਾ, ਮੈਂ 5 ਕਿਲੋਮੀਟਰ ਅੰਦਰ ਹੋ ਕੇ ਆਇਆ। ਲੋਕ ਕਹਿੰਦੇ ਨੇ ਕੋਈ ਸਾਨੂੰ ਖਰਾਬਾ ਨਹੀਂ ਚਾਹੀਦਾ, ਕੋਈ ਚਾਰਾ ਨਹੀਂ ਚਾਹੀਦਾ, ਸਾਨੂੰ ਪੱਕਾ ਹੱਲ ਚਾਹੀਦਾ ਹੈ। ਅਸੀਂ ਉਜੜਨ ਵਾਸਤੇ ਤਿਆਰ ਨਹੀਂ ਬੈਠੇ 24 ਘੰਟੇ।
ਤੇ ਉਹਨਾਂ ਬਿਲਕੁਲ ਹੱਕ ਬਣਦਾ ਉਹਨਾਂ ਦਾ, ਕਿਉਂਕਿ ਜਿਹੜੇ ਲੋਕ ਇਹਨਾਂ ਪਿੰਡਾਂ 'ਚ ਰਹਿੰਦੇ ਆ, ਉਹ ਚਾਹੁੰਦੇ ਆ ਕਿ ਉਹਨਾਂ ਦੀ ਵੀ ਇੱਕ ਜਿਹੜੇ ਜੀਵਨ ਹੈ ਉਹ ਸਹੀ ਹੋਵੇ, ਕਿਉਂਕਿ ਇਹ ਤਾਂ ਪਾਣੀ ਨੂੰ ਰੋਕਣ ਦੇ ਲਈ ਬੰਨ੍ਹ ਲਾਣੇ ਜਾਂ ਪੱਕਿਆਂ ਤਰੀਕਿਆਂ ਨਾਲ ਕੰਮ ਕਰਨੇ ਸਰਕਾਰਾਂ ਦੇ ਕੰਮ ਆ।
ਜੀ।
ਔਰ ਇਹ ਜ਼ਰੂਰ ਬਾਬਾ ਜੀ ਹੁਣੀ ਤਾਂ ਸੇਵਾ ਕਰਦੇ ਹੀ ਹੈ, ਬਟ ਅਸੀਂ ਇਹ ਮੁੱਦਾ ਜ਼ਰੂਰ ਚੱਕਾਂਗੇ, ਸਰਕਾਰ ਦੇ ਵਿੱਚ ਵੀ ਉਹਨਾਂ ਨੂੰ ਦੱਸਾਂਗੇ ਕਿ ਇੱਥੇ ਹਰ ਸਾਲ ਇਹ ਕੰਮ ਹੁੰਦਾ ਤੇ ਇੱਥੇ ਦਾ ਕੋਈ ਪੱਕਾ ਪ੍ਰਬੰਧ ਕਰਨਾ ਚਾਹੀਦਾ ਤਾਂ ਕਿ ਜਿਹੜਾ ਇਹ ਕੰਮ ਨਾ ਹੋਵੇ।
harbhajan ਜੀ, ਇਹ ਉਹ ਪਿੰਡ ਨੇ ਜਿਨ੍ਹਾਂ ਨੂੰ 2023 ਦੇ ਵਿੱਚ ਵੀ ਮਾਰ ਵੱਜੀ, ਹਾਲੇ ਉੱਭਰੇ ਨਹੀਂ ਸੀ। ਇੱਕ ਕਿਸਾਨ ਮਿਲੇ, ਉਹ ਕਹਿੰਦੇ ਜੀ 2 ਲੱਖ ਲਾ ਕੇ ਜਿਹੜੀ 23 ਦੇ ਵਿੱਚ ਮਿੱਟੀ ਰੁੜੀ, 2 ਲੱਖ ਲਾ ਕੇ ਮਿੱਟੀ ਭਰੀ, ਹੁਣ ਫੇਰ ਉਹੀ ਕੰਮ ਹੋ ਗਿਆ। ਯਾਨੀ ਲੱਖਾਂ ਦੇ ਕਰਜ਼ੇ ਥੱਲੇ ਕਿਸਾਨ ਪਹਿਲਾਂ ਹੀ ਆ ਔਰ ਉਹਨਾਂ ਵਾਸਤੇ ਤੁਸੀਂ ਦੋ ਰਾਜ ਸਭਾ ਮੈਂਬਰ ਖੜੇ ਹੋ, ਖਾਸ ਤੌਰ ਤੇ ਗਵਰਨਮੈਂਟ ਦੇ ਅੱਗੇ ਡਿਮਾਂਡ ਤਾਂ ਕਰਨੀ ਬਣਦੀ ਹੈ ਕਿ ਲੋਕ ਜਿਹੜੇ ਨੇ ਖਾਸੇ ਔਖੇ ਨੇ ਇੱਧਰ।
ਬਿਲਕੁਲ ਕਰਾਂਗੇ ਜੀ। ਮੈਂ ਤਾਂ ਬਾਬਾ ਜੀ ਨੂੰ ਮੈਂ ਹਮੇਸ਼ਾ ਦੇਖਿਆ ਕਿ ਜਿੱਥੇ ਲੋੜ ਹੁੰਦੀ ਹੈ ਉੱਥੇ ਪਹੁੰਚਦੇ ਆ, ਕੰਮ ਕਰਦੇ ਆ। ਇਹ ਆਪਣੇ ਨਿੱਜੀ ਤੌਰ ਤੇ ਕਰਦੇ, ਬਹੁਤ ਵੱਡੀ ਇਹਨਾਂ ਨਾਲ ਟੀਮ ਜੁੜਦੀ ਹੈ। ਬਹੁਤ ਲੋਕ ਭਰਾ ਦੂਰੋਂ ਦੂਰੋਂ ਆਏ ਆ ਸੇਵਾ ਕਰਨ ਦੇ ਲਈ। ਬੜੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹ ਜਿਹੜੇ ਬੰਨ੍ਹ ਆ, ਇਹ ਪੱਕਿਆਂ ਤੌਰ ਤੇ ਲਾਏ ਜਾਣ ਤਾਂ ਕਿ ਜਿਹੜੇ ਸਾਡੇ ਕਿਸਾਨ ਭਰਾਵਾਂ ਨੂੰ ਜਾਂ ਆਪਣੇ ਪੰਜਾਬ ਵਾਸੀਆਂ ਨੂੰ ਇਹ ਮੁਸ਼ਕਲਾਂ ਤੋਂ ਨਜਿੱਠਣ ਦੇ ਲਈ ਉਹਨਾਂ ਨੂੰ ਤਿਆਰੀ ਜਿਹੜੀ ਹੈ ਪੂਰੀ ਤਰੀਕੇ ਨਾਲ ਹੋਣੀ ਚਾਹੀਦੀ ਹੈ। ਔਰ ਇਹ ਨਹੀਂ ਕਿ ਹਰ ਸਾਲ ਹੀ ਇੱਦਾਂ ਦੇ ਕੰਮ ਹੋਵੇ ਤੇ ਜਿਹੜਾ ਉਹਨਾਂ ਦੇ ਪਹਿਲਾਂ ਹੀ ਉਹ ਨੁਕਸਾਨ 'ਚ ਚੱਲ ਰਹੇ ਆ, ਉਹਨਾਂ ਨੂੰ ਫੇਰ ਇੱਦਾਂ ਦੀ ਮਾਰ ਪੈ ਜਾਵੇ।
ਸੀਐਮ ਸਾਹਿਬ ਨਾਲ ਵੀ ਰਾਬਤਾ ਸਾਧ ਰਹੇ ਹੋ?
ਬਿਲਕੁਲ ਕਰਾਂਗੇ ਜੀ, ਇਸ ਬਾਰੇ ਬਿਲਕੁਲ ਗੱਲ ਕਰਾਂਗੇ ਕਿ 2 ਸਾਲ ਪਹਿਲਾਂ ਵੀ ਇੱਥੇ ਇੱਦਾਂ ਹੀ ਹਾਲ ਹੋਏ ਸੀਗੇ ਤੇ ਇਸ ਸਾਲ ਫੇਰ ਦੇਖ ਰਹੇ ਹਾਂ ਉਹੋ ਜਿਹੀ ਹਾਲ ਆ। ਤੇ ਜਿੱਦਾਂ ਅਸੀਂ ਰਹਿੰਦੇ ਹਾਂ, ਚੰਗੇ ਸ਼ਹਿਰਾਂ 'ਚ ਰਹਿੰਦੇ ਹਾਂ ਜਾਂ ਉੱਧਰਲੀਆਂ ਜਗ੍ਹਾ 'ਚ ਰਹਿੰਦੇ ਹਾਂ ਜਿੱਥੇ ਅਸੀਂ ਬਚੇ ਹੋਏ ਹਾਂ ਪਾਣੀ ਦੀ ਮਾਰ ਤੋਂ, ਅਸੀਂ ਕਿਉਂ ਨਾ ਇਹਨਾਂ ਨੂੰ ਵੀ ਇੱਦਾਂ ਦੀ ਫੈਸਿਲਿਟੀ ਪ੍ਰਦਾਨ ਕਰੀਏ ਜਿੱਥੇ ਇਹ ਪਾਣੀ ਦੀ ਮਾਰ ਤੋਂ ਬਚ ਸਕਣ।
ਬਿਲਕੁਲ ਬਾਬਾ ਜੀ, ਤੁਸੀਂ ਤਾਂ ਵਾਤਾਵਰਨ ਪ੍ਰੇਮੀ ਦੇ ਨਾਮ ਤੇ ਜਾਣਦੇ ਹੋ। ਉਸ ਤੋਂ ਬਾਅਦ ਦੀ ਜ਼ਿੰਮੇਵਾਰੀ ਤੁਹਾਡੀ ਹੋਰ ਵੱਧ ਜਾਣੀ ਹੈ, ਪਾਣੀ ਸੁੱਕਣਾ ਉਸ ਤੋਂ ਬਾਅਦ, ਕਿਉਂਕਿ ਵੱਡਾ ਨੁਕਸਾਨ ਤਾਂ
ਨਾ, ਅਸੀਂ ਹਮੇਸ਼ਾ ਅੱਗੇ ਵੀ ਨਾਲ ਖੜੇ ਹਾਂ, ਅਗਾਂਹ ਵੀ ਖੜਾਂਗੇ, ਜੋ ਆਪਾਂ ਕਰ ਸਕਦੇ ਹਾਂ। ਤੇ ਸਰਕਾਰ ਨੂੰ ਵੀ ਕੱਲ ਵੀ ਅਸੀਂ ਲੈਟਰ ਲਿਖਿਆ ਸੀ, ਮੁੱਖ ਮੰਤਰੀ ਸਾਹਿਬ ਨੂੰ, ਪ੍ਰਧਾਨ ਮੰਤਰੀ ਨੂੰ ਵੀ, ਵੀ ਇਹਨਾਂ ਦੀ ਹੈਲਪ ਕਰੋ। ਪ੍ਰਧਾਨ ਮੰਤਰੀ ਨੂੰ ਵੀ ਚਾਹੀਦਾ ਕਿ ਕਿਉਂਕਿ ਸਾਡੇ ਦੂਸਰੇ ਜਿਹੜੇ ਹੈਗੇ ਰਾਜਸਥਾਨ ਤੇ ਹਰਿਆਣੇ ਨੂੰ ਵੀ ਚਾਹੀਦਾ, ਕਿਉਂਕਿ ਪਾਣੀ ਤਾਂ ਹੁਣ ਪਾਣੀ ਵਾਧੂ ਆ, ਲੈ ਲੈਣ ਸਾਡੇ ਕੋਲੋਂ ਇਹ ਲੋਕ ਮੱਝਾਂ।
ਨਹੀਂ, ਪਰ ਇਹਨਾਂ ਦਿਨਾਂ 'ਚ ਉਹ ਵੀ ਦਰਵਾਜ਼ੇ ਬੰਦ ਕਰ ਲੈਂਦੇ ਆਪਣੇ।
ਰੌਲਾ ਤਾਂ ਇਹੀ ਹੈ ਨਾ ਵੀ ਪਾਣੀ ਸਾਡੇ ਕੋਲ ਪਾਣੀ ਦੀ ਘਾਟ ਨਹੀਂ, ਪਰ ਜਦੋਂ ਪਾਣੀ ਦੀ ਲੋੜ ਹੁੰਦੀ ਹੈ ਉਦੋਂ ਸਾਰੇ ਆਵਾਜ਼ਾਂ ਮਾਰਦੇ ਆ।
ਡੁੱਬਣ ਵਾਸਤੇ ਪੰਜਾਬ ਹੈ।
ਡੁੱਬਣ ਵਾਸਤੇ ਆ ਜਿਹੜੇ ਅੱਗੇ ਸਾਡੇ ਲੋਕ ਆ, ਇਹ ਮਾੜੀ ਗੱਲ ਆ। ਪਾਣੀ ਨੂੰ ਹੁਣ ਵੀ ਸਾਥ ਦੇਣਾ ਚਾਹੀਦਾ ਇਹਨਾਂ ਜਿਹੜੇ ਡੁੱਬੇ ਹੋਏ ਲੋਕਾਂ ਨੂੰ, ਉਹਨਾਂ ਨੂੰ ਮਦਦ ਕਰਨੀ।
ਠੀਕ ਹੈ ਜੀ।